ਪੀਤੀ ਯਾਰ ਭੰਗ ਨਾ ਸਗਣ ਬੱਲੀਏ ਨੀ, ਮੇਰੀ ਕਰਦਾ ਸਪੋਰਟ ਵੀਰ ਗਗਨ ਬੱਲੀਏ, ਮੇਰੀ ਕਰਦਾ ਸਪੋਰਟ ਵੀਰ ਗਗਨ ਬੱਲੀਏ, ਮੇਰੀ ਕਰਦਾ ਸਪੋਰਟ ਵੀਰ ਗਗਨ ਬੱਲੀਏ। ਬਾਪੂ ਆਖੀ ਜਾਵੇ ਰੱਖੀ ਆ ਕਿ ਨਸ਼ੇ ਵਿੱਚ, ਤੂੰ ਜੇਬ ਦੀ ਅਮੀਰ ਅਸੀਂ ਦਰਾ ਦੇ ਵਿੱਚ, ਤੂੰ ਹੱਡਾਂ ਵਿੱਚ ਰੱਜੀ ਮੈਥੋਂ ਕੱਢਣੀ ਹੋਣੀ ਬਿੱਲੋ ਭੰਗ ਤੇ ਸ਼ਰਾਬ ਮੈਥੋਂ ਛੱਡਣੀ ਹੋਣੀ, ਭੰਗ ਤੇ ਸ਼ਰਾਬ ਮੈਥੋਂ ਛੱਡਣੀ ਹੋਣੀ। ਚੰਗਾ ਵੀ ਕਰਾਂ ਤੇ ਪੁੱਠੇ ਨਾਮ ਵੱਜਦੇ, ਕਮੋ ਕੇ ਯਾਰ ਬਿੱਲੋ ਰਿਚ ਵੱਜਦੇ ਨੀ, ਯਾਰ ਹਰ ਟਾਈਮ ਰਹਿੰਦੇ ਆ ਕਰੀਬ ਸੋਹਣੀਏ, ਤੈਨੂੰ ਜਿੱਤ ਕੇ ਵਿਖਾਉਣਾ ਬਿੱਲੋ ਪੱਟ ਹੋਣੀ ਏ। ਲਿਆ ਬਹੁਤ ਕੁਝ ਖੱਟ ਹੁਣ ਜਹਾਨ ਜਿੱਤਣਾ ਨੀ, ਵੈਰੀ ਕਰਦੇ ਦਬਾਵਾ ਮੈਨੂੰ ਥੱਲੇ ਸੁੱਟਣਾ, ਵੈਰੀ ਕਰਦੇ ਦਬਾਵਾ ਮੈਨੂੰ ਥੱਲੇ ਸੁੱਟਣਾ। ਉਹ ਵੇਖ ਲਾ ਤੇ ਬਿੱਲੋ ਰੈਪ ਡੇਲੀ ਚੱਲਦੀ ਨੀ, ਚੱਲੇ ਭੰਗ ਦਾ ਸਰੂਰ ਕੰਮ ਪੁੱਠੇ ਕਰਨੀ, ਚੱਲੇ ਭੰਗ ਦਾ ਕਰੇਜ ਕੋਈ ਵੇਖਦਾ ਨੀ ਇਹਦੇ, ਜਦੋਂ ਚੜਦੀ ਆ ਭੰਗ ਫਿਰ ਕਰੀ ਦੀ ਨੀ ਸੰਗ, ਰੈਪਾਂ ਕੱਢ ਕੱਢ ਕਰੀਦਾ ਵੈਰੀਆਂ ਨੂੰ ਤੰਗ, ਵੈਰੀਆਂ ਨੂੰ ਤੰਗ ਬਿੱਲੋ ਵੈਰੀਆਂ ਨੂੰ ਤੰਗ, ਵੈਰੀਆਂ ਨੂੰ ਤੰਗ। ਆਹਾਂ ਕੀ ਬੋਰਦਾ ਸੰਦ ਬਿੱਲੋ ਹਿੱਕਾ ਜਾਵੇ ਪਾਰ ਦਾ, ਅੱਲਣਾ ਦੇ ਪਿੱਛੇ ਨਹੀਂ ਉਹ ਜ਼ਿੰਦਗੀ ਮੈਂ ਗਲਦਾ, ਮੱਝ ਦਾ ਮਝੈਲ ਇੰਨੀ ਛੇਤੀ ਨੀ ਉਹ ਹਾਰਦਾ, ਮੱਝ ਦਾ ਮਝੈਲ ਇੰਨੀ ਛੇਤੀ ਨੀ ਉਹ ਹਾਰਦਾ। ਲੋਕਾਂ ਕਾ ਟੋਪਦੀ ਤੇ ਝਾਕਦੀ ਆ ਨੱਡੀ ਆ, ਨਾਲ ਜੋ ਯਾਰ ਨੇ ਪਾੜੇ ਵੈਰੀ ਦੀ ਆ ਵੱਖੀ ਆ, ਵੈਰੀ ਦੀ ਆ ਵੱਖੀ ਆ ਤੇ ਪਾਰ ਦਿੰਦੇ ਯਾਰ ਨੀ, ਪੈਲ ਉਹਦੇ ਉੱਤੇ ਹੁੰਦੀ ਜਿਹੜਾ ਪਿੱਠ ਕਰੇ ਵਾਰ ਨੀ, ਪੈਲ ਉਹਦੇ ਉੱਤੇ ਹੁੰਦੀ ਜਿਹੜਾ ਪਿੱਠ ਕਰੇ ਵਾਰ ਨੀ।